ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਠਾਨਕੋਟ ਕੈਂਟ ਸਟੇਸ਼ਨ ਤੇ ਧਰਨਾ ਦਿੱਤਾ ਗਿਆ ਅਤੇ 4 ਘੰਟੇ ਲਈ ਰੇਲ ਰੋਕੋ ਸੰਘਰਸ਼ ਵੀ ਚਲਾਇਆ ਗਿਆ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਕਿਸਾਨ ਇੱਕ ਵਾਰ ਫਿਰ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਣਾਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਰੋਸ਼ ਪ੍ਰਦਰਸ਼ਨ ਅਤੇ ਧਰਨੇ ਦੇ ਰਹੇ ਸਨ ਪਰ ਮੋਦੀ ਸਰਕਾਰ ਹੈ ਕਿ ਉਸ ਦੇ ਕੰਨਾਂ ਤੇ ਜੂ ਤੱਕ ਨਹੀਂ ਰेंग ਰਹੀ ਪਰ ਕਿਸਾਨਾਂ ਵੱਲੋਂ ਵੀ ਇਹ ਸਾਫ਼ ਕੀਤਾ ਗਿਆ ਹੈ ਕਿ ਜਦੋਂ ਤੱਕ ਕੇਂਦਰ ਦੀ ਮੋਦੀ ਸਰਕਾਰ ਜਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਉਦੋਂ ਤੱਕ ਉਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੇਗਾ। ਚੱਕੀ ਬੈਂਕ ਦੇ ਸਟੇਸ਼ਨ ਤੇ ਧਰਮਾ ਦਿੱਤਾ ਜਾ ਰਿਹਾ ਕਿਸ ਚੀਜ਼ ਲੈ ਕੇ। ਇਹ ਜਿਹੜੀਆਂ ਅਸੀਂ 13 ਫਰਵਰੀ ਨੂੰ 2024 ਦੇ ਵਿੱਚ ਜਿਹੜੀਆਂ ਮੰਗਾਂ ਸਾਡੀਆਂ ਕੇਂਦਰ ਸਰਕਾਰ ਨੇ 2021 ਦੇ ਵਿੱਚ ਮੰਨੀਆਂ ਹੋਈਆਂ ਸੀ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਜਿਹਦੇ ਸਬੰਧ ਚ ਅਸੀਂ 13 ਫਰਵਰੀ ਤੋਂ ਦਿੱਲੀ ਨੂੰ ਜਾ ਰਹੇ ਸੀ ਤੇ ਸਾਨੂੰ ਪੰਜਾਬ ਹਰਿਆਣਾ ਤੇ ਪੰਜਾਬ ਬਾਰਡਰਾਂ ਦੇ ਉੱਤੇ ਹੀ ਹਰਿਆਣੇ ਚੱਕੇ ਨਹੀਂ ਜਾਂ ਦਿੱਤਾ ਤੁਸੀਂ ਵੇਖਿਆ ਕਿ ਬੜੀਆਂ ਕੰਕਰੀਟ ਦੀਆਂ ਉੱਚੀਆਂ ਚੌੜੀਆਂ ਦੁਵਾਰਾ ਬਣਾਤੀਆਂ ਤੇ ਅਸੀਂ ਉਦੋਂ ਦੇ ਉੱਥੇ ਹੀ 13 ਫਰਵਰੀ ਤੋਂ ਬੈਠੇ ਹੋਏ ਹਾਂ ਅੱਜ ਕਈ ਮਹੀਨਾ ਹੋਣ ਵਾਲਾ ਤੇ ਅਸੀਂ ਅੱਜ ਜਿਹੜੀ ਆ ਇਹ 12 ਵਜੇ ਤੋਂ ਲੈ ਕੇ 4 ਵਜੇ ਤੱਕ 10 ਮਾਰਚ ਨੂੰ ਟ੍ਰੇਲਾਂ ਜਿਹੜੀਆਂ ਨੇ ਉਹ 4 ਘੰਟੇ ਜਿਹੜੀਆਂ ਉਹਨਾਂ ਦਾ ਚੱਕਾ ਜਮ ਕਰਨ ਲਈ ਕਾਲ ਦਿੱਤੀ ਸੀ ਜਿਹਦੇ ਵਿੱਚ ਅੱਜ ਮੈਂ ਇੱਥੇ ਜਿਹੜਾ ਉਹ ਪਠਾਨਕੋਟ ਜਿਹੜਾ ਇੱਥੇ ਦੇਲਵੇ ਸਟੇਸ਼ਨ ਤੋਂ ਸੌਣੀ ਦਿੱਤੇ ਇਹ ਰੇਲਵੇ ਲਾਈਨ ਉੱਤੇ ਜਿਹੜਾ ਐਕਸੀਡੈਂਟ ਹੋਇਆ ਹੈ ਤਾਂ ਮੱਲ ਦਿੱਤਾ ਜਾ ਰਿਹਾ ਕਿਸ ਪਾਸੇ ਦਿੱਤਾ ਹੈ ਅਬ ਮੈਂ ਲੋਕ ਪ ਲਈ ਇਨਸਾਫ ਵੈਲਫਰ ਸੋਸਾਇਟੀ ਦਾ ਸੇਵਾਦਾਰ ਹੋਣ नाते ਅਨੁ ਬੇਨਤੀ ਕਰਨੀ ਚਾਹੁੰਦਾ ਜਿਹੜਾ ਵੀ ਅੱਜ ਪ੍ਰੋਟੈਸਟ ਕਰ ਰਹੇ ਆ ਇਹ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਅੱਜ ਬੰਦ ਦਾ ਐਲਾਨ ਕੀਤਾ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀਆਂ ਟ੍ਰੇਨਾਂ ਰੁਕਣੀਆਂ ਉਹ 4 ਵਜੇ ਹੀ ਛੱਡੀਆਂ ਜਾਣਗੀਆਂ ਪਹਿਲਾਂ ਨਹੀਂ ਉਹ ਤੋਂ ਤੇ ਗੁਜਰਨ ਦੇਾਂਗੇ ਜਿਹੜੀਆਂ ਸਾਡੀ ਕਿਸਾਨੀ ਮੰਗਾ ਨੇ ਉਹ ਮੰਗਾ ਜਿੰਨਾ ਚਿਰ ਸਾਡੀਆਂ ਲਾਗੂ ਨਹੀਂ ਹੁੰਦੀਆਂ ਉਹਨਾਂ ਚਿਰ ਤੱਕ ਸਾਡੇ ਧਰਨੇ ਮੁਜ਼ਾਰੇ ਜਿਹੜੇ ਆ ਉਹ ਲਗਾਤਾਰ ਚੱਲਦੇ ਰਹਿਣਗੇ ਔਰ ਜੋ ਵੀ ਅੱਗੇ ਆਪਣੀ ਸਥਿਤੀ ਬਣਦੀ ਆ ਉਹ ਆਪਾਂ ਉਸ ਨਾਲ ਆਪਾਂ ਜੋ ਕਿਸਾਨ ਜਥੇਬੰਦੀਆਂ ਦੇ ਹੁਕਮਾਂ ਦਾ ਉਹ ਆਪਾਂ ਇਨਵਿੰਨ ਲਾ ਵੀ ਕਰਾਂਗੇ